ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਪਵਿੱਤਰ ਕਲਾਮ ਤੁਹਾਡੇ ਲਈ ਲੈ ਕੇ ਆਇਆ। ਸੰਤ ਯੂਹੰਨਾ ਦੀ ਅੰਜੀਲ 14 ਅਧਿਆਏ ਉਹਦੀ 15 ਆਇਤ ਵਿੱਚ ਲਿਖਿਆ ਹੈ, ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ। ਯਿਸੂ ਮਸੀਹ ਕਹਿੰਦੇ ਆ ਕਿ ਜੇ ਤੁਸੀਂ ਵਾਕਈ ਮੈਨੂੰ ਪਿਆਰ ਕਰਦੇ ਹੋ ਤੇ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ, ਅਤੇ ਮੈਂ ਪਿਤਾ ਤੋਂ ਮੰਗਾਂਗਾ ਔਰ ਉਹ ਤੁਹਾਨੂੰ ਦੂਜਾ ਸਹਾਇਕ ਬਖਸ਼ੇਗਾ, ਭਾਈ ਉਹ ਸਦਾ ਤੁਹਾਡੇ ਸੰਗ ਰਹੇਗਾ। ਮੈਂ ਪਿਤਾ ਤੋਂ ਮੰਗਾਂਗਾ ਕਿ ਪਿਤਾ ਇਹ ਮੈਨੂੰ ਪਿਆਰ ਕਰਦੇ ਆ, ਇਹਨਾਂ ਨੂੰ ਦੂਜਾ ਸਹਾਇਕ ਦੇ। ਲਿਖਿਆ ਦੂਜਾ ਸਹਾਇਕ ਪਰਮੇਸ਼ਵਰ ਦਵੇਗਾ ਤੇ ਉਹ ਸਦਾ ਸਾਡੇ ਸੰਗ ਰਹੇਗਾ। ਹਾਲੇਲੂਇਆ। ਅਰਥਾਤ ਸੱਚਾਈ ਦਾ ਆਤਮਾ ਜਿਸ ਨੂੰ ਜਗਤ ਨਹੀਂ ਪਾ ਸਕਦਾ, ਜਗਤ ਨਹੀਂ ਪਾ ਸਕਦਾ। ਸੱਚਾਈ ਬੋਲਣ ਤੋਂ ਬੜਾ ਝਟਕਾ ਪੈਂਦਾ ਲੋਕਾਂ ਨੂੰ। ਅਸੀਂ ਦਿਨੇ ਉੱਠਦੇ ਹਾਂ, ਝੂਠ ਦੇ ਝੂਠ ਦੇ ਝੂਠ ਦੇ ਝੂਠ ਦੇ ਝੂਠ, ਸੱਚਾਈ ਨਹੀਂ ਕਦੀ ਵੀ ਨਹੀਂ ਟਿਕੇ ਰਹਿੰਦੇ। ਇਹ ਕਿਹਾ ਅਰਥਾਤ ਸੱਚਾਈ ਦਾ ਆਤਮਾ ਜਿਸ ਨੂੰ ਜਗਤ ਨਹੀਂ ਪਾ ਸਕਦਾ, ਕਿਉਂ ਜੋ ਉਹ ਉਸ ਨੂੰ ਵੇਖਦਾ ਹੀ ਨਹੀਂ। ਸੱਚਾਈ, ਜਿੱਥੇ ਸੱਚਾਈ ਹੈਗੀ ਜਗਤ ਵੇਖਦਾ ਹੀ ਨਹੀਂ। ਸੱਚੀ ਗੱਲ ਤੇ ਉਹ ਜਗਤ ਚੱਲਦਾ ਹੀ ਨਹੀਂ ਪਾ ਸਕਦਾ, ਕਿਉਂ ਜੋ ਉਹ ਉਸ ਨੂੰ ਵੇਖਦਾ ਨਹੀਂ, ਨਾ ਉਸ ਨੂੰ ਜਾਣਦਾ ਹੈ। ਸੱਚਾਈ ਨੂੰ ਉਹ ਜਾਣਨ ਦੀ ਕੋਸ਼ਿਸ਼ ਵੀ ਨਹੀਂ ਕਰਦਾ। ਤੁਸੀਂ ਉਸ ਨੂੰ ਜਾਣਦੇ ਹੋ ਕਿਉਂਕਿ ਉਹ ਤੁਹਾਡੇ ਸੰਗ ਰਹਿੰਦਾ ਹੈ। ਕਿਉਂਕਿ ਯਿਸੂ ਮਸੀਹ ਇੱਕ ਸੱਚਾਈ ਹੈ।
YouTube Premium के साथ बिना ऐड के और टीवी और बैकग्राउंड में वीडियो देखिए और ऐड फ्री सुनिए यूट्यूब म्यूजिक मात्र 160
ਜਿਹਦੇ ਕੋਲ ਯਿਸੂ ਮਸੀਹ ਉਹ ਸਦਾ ਸੱਚਾਈ ਤੇ ਚੱਲਦਾ। ਹਾਲੇਲੂਇਆ। ਤੁਸੀਂ ਉਸ ਨੂੰ ਜਾਣਦੇ ਹੋ ਕਿਉਂਕਿ ਉਹ ਤੁਹਾਡੇ ਸੰਗ ਰਹਿੰਦਾ ਹੈ ਅਤੇ ਤੁਹਾਡੇ ਵਿੱਚ ਹੋਵੇਗਾ। ਹਾਲੇਲੂਇਆ।
और ये भी किसी भी डिवाइस पर हेडफोन के क्वालिटी
ਅੱਗੇ ਲਿਖਿਆ ਪਰਮੇਸ਼ਵਰ ਦਾ ਪਵਿੱਤਰ ਕਲਾਮ ਕਹਿੰਦਾ, ਮੈਂ ਤੁਹਾਨੂੰ ਅਨਾਥ ਨਹੀਂ ਛੱਡਾਂਗਾ, ਮੈਂ ਤੁਹਾਨੂੰ ਅਨਾਥ ਨਹੀਂ ਛੱਡਾਂਗਾ।
और कि जब आप चाहें आपकी पसंदीदा वीडियो सुन स्क्रीन बंद ऐप का इस्तेमाल करके बैकग्राउंड में वीडियो चलता रहे।
ਐ ਨਹੀਂ ਕਿ ਤੁਹਾਡੇ ਕੋਲ ਕੋਈ ਗਲਤੀ ਹੋ ਗਈ, ਕੋਈ ਗੁਨਾਹ ਹੋ ਗਿਆ, ਤੁਹਾਡੇ ਤੇ ਪਰਚਾ ਹੋ ਗਿਆ ਤੇ ਮੈਂ ਕਹਾਂਗਾ ਪੁੱਤ ਗਲਤੀ ਤੂੰ ਕੀਤੀ, ਗੁਨਾਹ ਤੂੰ ਕੀਤਾ, ਜੇਲ੍ਹ ਤੂੰ ਜਾ, ਮੈਂ ਨਹੀਂ ਤੇਰੇ ਨਾਲ ਜਾਣਾ।
प्रीमियम के साथ बहुत कुछ कर सकते हैं, एक महीना मुफ्त रखें।
ਜੇ ਯੂਸਫ ਜੇਲ੍ਹ 'ਚ ਹੀ ਤੇ ਪਰਮੇਸ਼ਵਰ ਉਸ ਦੇ ਨਾਲ ਸੀ। ਹਰ ਇੱਕ ਤੰਗੀ 'ਚ, ਹਰ ਪਰੇਸ਼ਾਨੀ 'ਚ ਪਰਮੇਸ਼ਵਰ ਨੇ ਉਸ ਨੂੰ ਕੱਢਿਆ। ਜੇ ਅਸੀਂ ਅੱਜ ਪੁਰਾਣੇ ਸਮੇਂ ਦੇ ਵਿੱਚ, ਪਹਿਲੇ ਸਮੇਂ ਦੇ ਵਿੱਚ 2-4 ਸਾਲ ਪਹਿਲਾਂ ਦੁੱਖ 'ਚ ਹੀ, ਉੱਥੇ ਵੀ ਖੁਦਾ ਨੇ ਸਾਨੂੰ ਇਕੱਲਿਆਂ ਨਹੀਂ ਛੱਡਿਆ। ਉਹ ਕਹਿੰਦਾ ਜੇ ਪੁੱਤ ਤੂੰ ਜੇਲ੍ਹ 'ਚ ਜਾਏਂਗਾ ਤੇ ਮੈਂ ਵੀ ਤੇਰੇ ਨਾਲ ਜਾਵਾਂਗਾ। ਐਸੇ ਕਰਕੇ ਪਰਮੇਸ਼ਵਰ ਕਹਿੰਦਾ ਮੈਂ ਤੈਨੂੰ ਨਹੀਂ ਅਨਾਥ ਛੱਡਾਂਗਾ। ਜਿੱਥੇ ਤੇਰੇ ਭੈਣ ਭਰਾ, ਮਾਂ ਬਾਪ, ਰਿਸ਼ਤੇਦਾਰ ਤੇਰਾ ਸਾਥ ਛੱਡ ਜਾਣਗੇ, ਪਰ ਮੈਂ ਤੇਰਾ ਹੱਥ ਨਹੀਂ ਛੱਡਾਂਗਾ, ਮੈਂ ਤੁਹਾਡੇ ਕੋਲ ਆਵਾਂਗਾ। ਵੇਖੋ ਕਿੱਡੇ ਕਿੱਡੇ ਵੱਡੇ ਵਾਅਦੇ ਕੀਤੇ ਪਰਮੇਸ਼ਵਰ ਨੇ। ਸੱਚਮੁੱਚ ਉਹ ਆਪਣੇ ਲੋਕਾਂ ਦੇ ਕੋਲ ਆਉਂਦਾ। ਸੋ ਖੁਦਾ ਤੁਹਾਨੂੰ ਬਲੈਸ।